ਬੋਲ, ਘਰੇ ਮਾਵਾਂ ਭੈਣਾਂ ਨੂੰ ਇਹ ਕਹਿੰਦੇ।
ਦੋਸਤੋ, Manjeet Kaur ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ। ਤੁਹਾਨੂੰ ਦੱਸ ਦਈਏ ਕਿ Manjeet Kaur ਸੁੱਖ ਰਤੀਆ ਨੂੰ ਲੈ ਕੇ ਬਹੁਤ ਜ਼ਿਆਦਾ ਵਿਵਾਦਾਂ ਵਿੱਚ ਰਹੀ ਸੀ। Manjeet Kaur ਅਕਸਰ ਹੀ ਸੋਸ਼ਲ ਮੀਡੀਆ ਉੱਪਰ ਆ ਕੇ ਸੁੱਖ ਰਤੀਆ ਨੂੰ ਲੈ ਕੇ ਕੁਝ ਨਾ ਕੁਝ ਬਿਆਨ ਦਿੰਦੀ ਰਹਿੰਦੀ ਹੈ ਅਤੇ ਜਿਸ ਤੋਂ ਬਾਅਦ ਲਗਾਤਾਰ ਉਹ ਟ੍ਰੈਂਡਿੰਗ ਵਿੱਚ ਰਹਿੰਦੀ ਹੈ। ਹਾਲ ਹੀ ਦੇ ਵਿੱਚ Manjeet Kaur ਦੀ ਇੱਕ ਹੋਰ ਵੀਡੀਓ ਸਾਹਮਣੇ ਆਈ। ਇਸ ਵੀਡੀਓ ਵਿੱਚ Manjeet Kaur ਆਪਣੀ ਇੱਕ ਮਹਿਲਾ ਸਾਥੀ ਦੇ ਨਾਲ ਕਿਸੇ ਮੁੰਡੇ ਨੂੰ ਕੁੱਟਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਸ਼ਰੇਆਮ ਬਾਜ਼ਾਰ ਦੇ ਵਿੱਚ ਉਸ ਮੁੰਡੇ ਦੇ ਥੱਪੜ ਮਾਰੇ ਜਾ ਰਹੇ। ਤੁਹਾਨੂੰ ਦੱਸ ਦਈਏ ਕਿ Manjeet Kaur ਲਗਾਤਾਰ ਉਸ ਮੁੰਡੇ ਦੇ ਥੱਪੜ ਮਾਰ ਰਹੀ ਹੈ ਅਤੇ ਉਸ ਨੂੰ ਗਾਲਾਂ ਕੱਢ ਰਹੀ ਹੈ ਅਤੇ ਨਾਲ ਹੀ ਉਸ ਉੱਪਰ ਇਲਜ਼ਾਮ ਲਗਾ ਰਹੀ ਹੈ ਕਿ ਉਸ ਨੇ ਕੁੜੀਆਂ ਨੂੰ ਛੇੜਿਆ ਹੈ। ਸਾਰਾ ਬਾਜ਼ਾਰ ਖੜ੍ਹ ਕੇ ਮਾਹੌਲ ਦੇਖ ਰਿਹਾ ਹੈ, ਪਰ ਕੋਈ ਵੀ ਉਸ ਦੀ ਸਹਾਇਤਾ ਕਰਨ ਲਈ ਅੱਗੇ ਨਹੀਂ ਆ ਰਿਹਾ। ਦੋਸਤੋ, ਤੁਹਾਡਾ ਕੀ ਕਹਿਣਾ ਹੈ ਇਸ ਵਿਵਾਦ ਉੱਪਰ? ਕੀ ਸੱਚਮੁੱਚ ਉਸ ਮੁੰਡੇ ਨੇ ਕੁੜੀਆਂ ਨੂੰ ਛੇੜਿਆ ਹੋਵੇਗਾ ਜਾਂ ਇੱਕ ਵਾਰ ਫਿਰ ਤੋਂ Manjeet Kaur ਇਹ ਕੋਈ ਪਬਲਿਸਿਟੀ ਸਟੰਟ ਖੇਡ ਰਹੀ ਹੈ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅਤੇ ਇਦਾਂ ਦੀ ਹੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ।